ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਦੋਸਤੋ। ਤਾਂ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜਟਾਣਾ ਨੀਵਾਂ, ਅਤੇ ਜਿੱਥੇ ਕਿ ਅਸੀਂ ਤੁਹਾਨੂੰ ਦਰਸ਼ਨ ਦੀਦਾਰ ਕਰਵਾਵਾਂਗੇ ਉਸ ਪਵਿੱਤਰ ਸਥਾਨ ਦੇ, ਜਿੱਥੇ ਕਿ baba mast ram ji ਨੇ ਆ ਕੇ ਜਿਹੜੀ ਹੈਗੀ ਤਪੱਸਿਆ ਕੀਤੀ ਹੈ। ਅਤੇ ਆਓ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਸਥਾਨ ਦੇ ਉੱਤੇ। ਅਤੇ ਇੱਥੇ ਹਰ ਐਤਵਾਰ ਨੂੰ ਤਕਰੀਬਨ ਕਾਫੀ ਲੋਕ ਇੱਥੇ ਸ਼ਰਧਾਲੂ ਨੇ ਜਿਹੜੇ ਮੱਥਾ ਟੇਕਣ ਦੇ ਲਈ ਆਉਂਦੇ ਨੇ। ਅਤੇ ਇਹ ਬਿਲਕੁਲ ਸਾਹਮਣੇ ਆਪਾਂ ਦੇਖ ਪਾ ਰਹੇ ਹਾਂ ਕਿ ਜਿਹੜੇ ਹੈਗੇ ਆ ਇਹ ਡੇਰਾ ਉਹ ਆ ਚੁੱਕਿਆ ਅਤੇ ਨਾਲ ਹੀ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਉਹ ਬਣਿਆ ਹੋਇਆ, ਅਤੇ ਆਪਾਂ ਦੇਖ ਰਹੇ ਹਾਂ ਸਾਹਮਣੇ। ਅਤੇ ਆਓ ਤੁਹਾਨੂੰ ਹੁਣ ਅੰਦਰ ਦਾ ਦ੍ਰਿਸ਼ ਵੀ ਦਿਖਾਉਂਦੇ ਹਾਂ। ਤਾਂ ਹੁਣ ਅਸੀਂ ਪਹੁੰਚ ਚੁੱਕੇ ਹਾਂ ਬਾਬਾ ਮਸਤ ਰਾਮ ਜੀ ਦੇ ਡੇਰੇ ਦੇ ਅੰਦਰ। ਅਤੇ ਥੋੜ੍ਹਾ ਤੁਹਾਨੂੰ ਮੈਂ ਜਾਣਕਾਰੀ ਇੱਥੇ ਦੱਸਣਾ ਚਾਹੁੰਦਾ ਹਾਂ ਕਿ baba mast ਰਾਮ ਸੀ ਜੋ ਉਹਨਾਂ ਨੇ ਉੱਨੀ ਸੌ ਛਪੰਜਾ ਦੇ ਵਿੱਚ ਆਪਣਾ ਜਿਹੜਾ ਹੈਗਾ ਪੰਜ ਵਿਭੂਤੀ ਸਰੀਰ ਜਿਹੜਾ ਹੈਗਾ ਉਹ ਤਿਆਗਿਆ ਸੀਗਾ, ਅਤੇ ਉਹ ਅਕਸਰ ਇੱਥੇ ਬੈਠ ਕੇ ਤਪੱਸਿਆ ਕਰਿਆ ਕਰਦੇ ਸਨ। ਇੱਥੇ ਕਾਫੀ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਨੇ ਜੋ ਦੇਖਣ ਵਾਲੀਆਂ ਨੇ। ਅਤੇ ਬਾਬਾ ਜੀ, ਇੱਕ ਬਾਬਾ ਜੀ ਦੇ ਨਾਲ ਬਹੁਤ ਜੁੜੀ ਹੋਈ ਚੀਜ਼ ਹੈ ਜੋ ਅਕਸਰ ਲੋਕ ਕਹਿੰਦੇ ਨੇ ਕਿ ਇੱਥੇ ਸ਼ਰਾਬ ਦਾ ਜਿਹੜਾ ਹੈਗਾ ਉਹ ਲੰਗਰ ਚੱਲਦਾ। ਤਾਂ ਜੋ ਸੁਣਨ ਦੇ ਵਿੱਚ ਆਇਆ, ਜੋ ਇੱਥੇ ਬਜ਼ੁਰਗਾਂ ਨਾਲ ਗੱਲ ਦੌਰਾਨ ਪਤਾ ਚੱਲਿਆ ਕਿ ਬਾਬਾ ਜੀ ਜਦੋਂ ਇੱਥੇ ਭਗਤੀ ਕਰਿਆ ਕਰਦੇ ਸਨ ਤਾਂ ਕਈ ਲੋਕ ਜਿਹੜੇ ਹੈਗੇ ਆ ਉਹਨਾਂ ਵਾਸਤੇ ਸ਼ਰਾਬ ਜਾਂ ਫਿਰ ਇੱਦਾਂ ਮਦਿਰਾ ਉਹ ਲੈ ਆਉਂਦੇ ਸਨ। ਤਾਂ ਬਾਬਾ ਜੀ ਜਦੋਂ ਉਸ ਦਾ ਥੋੜ੍ਹਾ ਜਿਹਾ ਸੇਵਨ ਕਰਦੇ ਤਾਂ ਬਾਬਾ ਜੀ ਨੇ ਇਹ ਕਹਿਣਾ ਕਿ ਬਹੁਤ ਕੌੜੀ ਹੈ, ਅਤੇ ਇਹ ਕਹਿ ਕੇ ਉਹਨਾਂ ਨੇ ਉਹ ਸ਼ਰਾਬ ਲੋਕਾਂ ਵਿੱਚ ਹੀ ਵਰਤਾ ਦੇਣੀ। ਤਾਂ ਜਦ ਤੋਂ ਯਾਨੀ ਕਿ ਇਹ ਸੁਣਨ ਦੇ ਵਿੱਚ ਆਇਆ ਕਿ ਇਹ ਪ੍ਰਥਾ ਚੱਲ ਪਈ ਕਿ ਇੱਥੇ ਜਿਹੜਾ ਹੈਗਾ ਸ਼ਰਾਬ ਦਾ ਜਿਹੜਾ ਹੈਗਾ ਲੰਗਰ ਇੱਦਾਂ ਵਰਤਿਆ ਜਾਣ ਲੱਗ ਪਿਆ। ਤਾਂ ਇਹ ਜਾਣਕਾਰੀ ਸਾਨੂੰ ਇੱਥੇ ਜੋ ਸਾਡੇ ਬਜ਼ੁਰਗ ਇੱਥੇ ਮਿਲੇ ਤਾਂ ਸਾਨੂੰ ਉੱਥੋਂ ਇਹ ਜਾਣਕਾਰੀ ਮਿਲੀ। ਤਾਂ ਇਹ ਜਿਹੜਾ ਪਿੱਪਲ ਤੁਸੀਂ ਦੇਖ ਰਹੇ ਹੋ, ਇਸ ਪਿੱਪਲ ਦੇ ਹੇਠਾਂ ਬੈਠ ਕੇ ਹੀ ਜੋ ਬਾਬਾ ਜੀ ਸੀ ਉਹ ਆਪਣੀ ਭਗਤੀ ਕਰਿਆ ਕਰਦੇ ਸਨ। ਤਾਂ ਇਹ ਉਹ ਧੂਣੀ ਸਥਾਨ ਹੈ। ਤਾਂ ਸਾਹਮਣੇ ਬਾਬਾ ਜੀ ਦੀ ਫੋਟੋ ਤੁਸੀਂ ਦੇਖ ਪਾ ਰਹੇ ਹੋ। ਅਗਰ ਆਪਾਂ ਖੱਬੇ ਹੱਥ ਤੋਂ ਸਟਾਰਟ ਕਰਦੇ ਹਾਂ, ਬਾਬਾ ਬੀਰਮਦਾਸ ਜੀ, ਸ਼੍ਰੀ ਚੰਦ ਜੀ ਅਤੇ ਤੀਜੇ ਨੰਬਰ ਦੇ ਉੱਤੇ baba mast ram ji ਦੀ ਜਿਹੜੀ ਫੋਟੋ ਸੀਗੀ ਉੱਪਰ ਲੱਗੀ ਹੋਈ ਹੈ।
ਇੱਥੇ ਆਮ ਸੰਗਤਾਂ ਦੇ ਲਈ ਲੰਗਰ ਦੀ ਵਿਵਸਥਾ ਵੀ ਕੀਤੀ ਗਈ ਹੈ ਅਤੇ ਜਿੱਥੇ ਸ਼ਰਧਾਲੂ ਨੇ ਜਿਹੜੇ ਆ ਕੇ ਲੰਗਰ ਛਕਦੇ ਹਨ ਅਤੇ ਮੱਥਾ ਟੇਕਦੇ ਹਨ। ਇਹ ਜਿੱਥੇ ਲੰਗਰ ਦੀ ਤਿਆਰੀ ਕੀਤੀ ਜਾਂਦੀ ਹੈ। ਸਾਹਮਣੇ ਆਪਾਂ ਦੇਖ ਪਾ ਰਹੇ ਹਾਂ ਕਿ ਬੀਬੀਆਂ ਜਿਹੜੇ ਕਿ ਪ੍ਰਸ਼ਾਦੇ ਤਿਆਰ ਕਰ ਰਹੀਆਂ ਹਨ ਔਰ ਸਾਹਮਣੇ ਜਿੱਥੇ ਆਪਾਂ ਦੇਖ ਪਾ ਰਹੇ ਹਾਂ ਉੱਥੇ ਜਿਹੜਾ ਹੈਗਾ ਲੰਗਰ ਵਰਤਾਇਆ ਜਾਂਦਾ ਹੈ। ਬਾਬਾ ਜੀ ਸੁਭਾਅ ਦੇ ਥੋੜ੍ਹੇ ਸਖਤ ਸਨ। ਤਾਂ ਇੱਕ ਵਾਰ ਦੀ ਗੱਲ ਹੈ ਕਿ ਕੋਈ ਸ਼ਰਧਾਲੂ ਬਾਬਾ ਜੀ ਕੋਲ ਇੱਕ ਆਪਣੀ ਸਮੱਸਿਆ ਲੈ ਕੇ ਆਇਆ ਕਿ ਬਾਬਾ ਜੀ, ਮੇਰੇ ਕੋਲ ਕੋਈ ਔਲਾਦ ਨਹੀਂ ਹੈ ਅਤੇ ਮੈਨੂੰ ਔਲਾਦ ਦਾ ਜਿਹੜਾ ਹੈਗਾ ਵਰਦਾਨ ਬਖਸ਼ੋ। ਤਾਂ ਬਾਬਾ ਜੀ ਨੇ ਉਹਦੇ ਸੱਤ ਜਿਹੜੀ ਹੈਗੀਆਂ ਛਟੀਆਂ ਮਾਰੀਆਂ। ਤਾਂ ਉਹ ਇਸ ਤੋਂ ਗੁੱਸੇ ਹੋ ਕੇ ਬਾਬਾ ਜੀ ਨੂੰ ਕਹਿਣ ਲੱਗਿਆ ਕਿ ਬਾਬਾ ਜੀ, ਮੈਂ ਤਾਂ ਤੁਹਾਡਾ ਸ਼ਰਧਾਲੂ ਹਾਂ ਅਤੇ ਤੁਹਾਡੇ ਤੋਂ ਵਰਦਾਨ ਲੈਣ ਲਈ ਆਇਆ ਹਾਂ ਕਿ ਮੈਨੂੰ ਔਲਾਦ ਦਾ ਸੁੱਖ ਬਖਸ਼ੋ। ਤਾਂ ਬਾਬਾ ਜੀ ਨੇ ਕਿਹਾ, ਤੈਨੂੰ ਸੱਤ ਪੁੱਤ ਤਾਂ ਦੇ ਦਿੱਤੇ, ਹੋਰ ਤੈਨੂੰ ਕੀ ਚਾਹੀਦਾ? ਤਾਂ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਜ਼ਿਆਦਾ ਕਿੱਸੇ ਜਿਹੜੇ ਹੈਗੇ ਇਸ ਸਥਾਨ ਦੇ ਨਾਲ ਜੁੜੇ ਹੋਏ ਹਨ। ਤਾਂ ਜੋ ਵੀ ਸ਼ਰਧਾਲੂ ਇੱਥੇ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਹਨ, ਉਹ ਇੱਥੋਂ ਮਨੋਕਾਮਨਾਵਾਂ ਆਪਣੀਆਂ ਪੂਰੀਆਂ ਕਰਕੇ ਜਾਂਦੇ ਹਨ ਅਤੇ ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀ ਆਉਂਦੀ ਹੈ। ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।